ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਹਫ਼ਤਾਵਾਰ ਰਾਸ਼ੀਫਲ ਦੇ ਬਾਰੇ। ਇਸ ਹਫ਼ਤੇ ਦਾ ਰਾਸ਼ੀਫਲ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਬਦਲਾਵ ਲੈ ਕੇ ਆਏਗਾ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਦੇ ਲਈ ਰਾਹੂ ਤੁਹਾਡੇ ਚੰਦਰ ਰਾਸ਼ੀ ਦੇ ਬਾਰ੍ਹਵੇਂ ਘਰ ਦੇ ਵਿੱਚ ਮੌਜੂਦ ਹੋਵੇਗਾ। ਅਜਿਹੇ ਦੇ ਵਿੱਚ ਇਸ ਹਫ਼ਤੇ ਕਿਸੇ ਨਾ ਕਿਸੇ ਉਲਝਣ ਅਤੇ ਤੁਹਾਡੀ ਸਿਹਤ ਖਰਾਬ ਹੋ ਸਕਦੀ ਹੈ। ਅਜਿਹੇ ਵਿੱਚ ਤੁਹਾਡੇ ਲਈ ਉੱਤਮ ਰਹੇਗਾ ਪੁਰਾਣੀਆਂ ਗੱਲਾਂ ਦੇ ਨਾਲ ਯਾਦ ਕਰਕੇ ਕਿਸੇ ਵੀ ਕਰੀਬੀ ਜਾਂ ਦੋਸਤ ਦੇ ਨਾਲ ਨਾ ਉਲਝੋ ਅਤੇ ਜਿੰਨਾ ਵੀ ਸੰਭਵ ਹੋ ਸਕੇ ਖੁਦ ਨੂੰ, ਆਪਣੇ ਦਿਮਾਗ ਨੂੰ ਆਰਾਮ ਦੇਣ ਦੀ ਕੋਸ਼ਿਸ਼ ਕਰੋ। ਦੋਸਤੋ, ਇਹ ਹਫ਼ਤਾ ਨਿਵੇਸ਼ ਦੇ ਲਈ ਆਮ ਤੋਂ ਚੰਗਾ ਰਹਿਣ ਵਾਲਾ ਹੈ, ਪਰੰਤੂ ਤੁਹਾਨੂੰ ਹਰ ਪ੍ਰਕਾਰ ਦੇ ਜੋ ਨਿਵੇਸ਼ ਬਚ ਕੇ ਰਹਿਣ ਦੀ ਸਲਾਹ ਦਿੱਤੀ ਜਾਂਦੀ ਹੈ, ਕਿਉਂਕਿ ਬ੍ਰਹਿਸਪਤੀ ਮਹਾਰਾਜ ਤੁਹਾਡੀ ਚੰਦਰ ਰਾਸ਼ੀ ਦੀ ਦੂਰੀ ਦੇ ਵਿੱਚ ਮੌਜੂਦ ਹਨ। ਇਸ ਲਈ ਉਚਿਤ ਸਲਾਹ ਹੈ ਕਿ ਤੁਸੀਂ ਨਿਵੇਸ਼ ਕਰੋ ਅਤੇ ਲਾਭ ਕਮਾਉਂਦੇ ਹੋਏ ਜੀਵਨ ਦੇ ਵਿੱਚ ਤਰੱਕੀ ਪ੍ਰਾਪਤ ਕਰੋ। ਇਸ ਹਫ਼ਤੇ ਤੁਹਾਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਤੀਤ ਦੇ ਕਿਸੇ ਭੇਦ ਦੇ ਉਜਾਗਰ ਹੋਣ ਕਾਰਨ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਜਿਹੇ ਵਿੱਚ ਤੁਹਾਡੇ ਲਈ ਵਧੀਆ ਇਹੀ ਹੋਵੇਗਾ ਕਿ ਕਿਸੇ ਭੇਦ ਖੋਲ੍ਹਣ ਦਾ ਇੰਤਜ਼ਾਰ ਕਰਨ ਦੀ ਬਜਾਏ ਤੁਸੀਂ ਖੁਦ ਹੀ ਦੂਜਿਆਂ ਦੇ ਨਾਲ ਉਹ ਭੇਦ ਸਾਂਝਾ ਕਰਦੇ ਹੋਏ ਆਪਣੀ ਗਲਤੀ ਨੂੰ ਮੰਨ ਲਓ। ਇਹ ਹਫ਼ਤੇ ਕਈ ਸ਼ੁਭ ਗ੍ਰਹਿਾਂ ਦੇ ਪ੍ਰਭਾਵ ਦੇ ਨਾਲ ਤੁਹਾਡੀ ਇੱਛਾ ਸ਼ਕਤੀ ਮਜ਼ਬੂਤ ਹੋ ਜਾਵੇਗੀ, ਜਿਸ ਦੀ ਮਦਦ ਦੇ ਨਾਲ ਤੁਸੀਂ ਆਪਣੇ ਪੇਸ਼ਾਵਰ ਜੀਵਨ ਦੇ ਵਿੱਚ ਉਪਲਬਧੀ ਹਾਸਲ ਕਰ ਸਕਦੇ ਹੋ ਤੇ ਕਾਮਯਾਬੀ ਹਾਸਲ ਕਰ ਸਕਦੇ ਹੋ। ਇਸ ਹਫ਼ਤੇ ਬੁੱਧੀ ਦਾ ਦੇਵਤਾ ਕਈ ਵਿਦਿਆਰਥੀ ਜਾਤ ਮਿਹਨਤ ਦਾ ਫਲ ਦਵਾ ਸਕਦਾ ਹੈ, ਸਫਲਤਾ ਦਿਵਾਉਣ ਦਾ ਕੰਮ ਕਰੇਗਾ। ਪ੍ਰਤੀਯੋਗੀ ਪ੍ਰੀਖਿਆ ਦੀ ਤਿਆਰੀ ਕਰ ਰਹੇ ਵਿਦਿਆਰਥੀਆਂ ਨੂੰ ਇਸ ਸਮੇਂ ਕਿਸਮਤ ਦਾ ਸਾਥ ਮਿਲ ਜਾਵੇਗਾ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਸ਼ਨੀਵਾਰ ਨੂੰ ਰਾਹੂ ਗ੍ਰਹਿ ਦੇ ਲਈ ਹਵਨ ਕਰਵਾਓ। ਅਗਲੀ ਰਾਸ਼ੀ ਹੈ ਜੀ ਬ੍ਰਿਸ਼ਕ ਰਾਸ਼ੀ। ਬ੍ਰਿਸ਼ਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਕੇਤੂ ਮਹਾਰਾਜ ਤੁਹਾਡੀ ਚੰਦਰ ਰਾਸ਼ੀ ਦੇ ਪੰਜਵੇਂ ਘਰ ਦੇ ਵਿੱਚ ਹੈ। ਅਜਿਹੇ ਵਿੱਚ ਇਸ ਹਫ਼ਤੇ ਤੁਹਾਨੂੰ ਆਪਣੇ ਕੰਮ ਵਿੱਚ ਇਕਾਗਰਤਾ ਬਰਕਰਾਰ ਰੱਖਣੀ ਹੋਵੇਗੀ, ਕਿਉਂਕਿ ਇਸ ਦੌਰਾਨ ਤੁਹਾਡੀ ਸਿਹਤ ਪੂਰੀ ਤਰ੍ਹਾਂ ਠੀਕ ਨਹੀਂ ਰਹੇਗੀ। ਇਸ ਕਾਰਨ ਤੁਹਾਨੂੰ ਦਵਾਈ ਵੀ ਖਾਣੀ ਪੈ ਸਕਦੀ ਹੈ ਅਤੇ ਇਸ ਕਾਰਨ ਤੁਹਾਡਾ ਸਵਾਦ ਸੁਭਾਅ ਆਮ ਨਾਲੋਂ ਕੁਝ ਖਰਾਬ ਹੋਣ ਦੀ ਸੰਭਾਵਨਾ ਹੈ। ਆਰਥਿਕ ਪੱਖ ਦੇ ਲਿਹਾਜ਼ ਤੋਂ ਇਹ ਸਮਾਂ ਤੁਹਾਨੂੰ ਵਧੀਆ ਦਸ਼ਾ ਅਤੇ ਮੌਕੇ ਪ੍ਰਦਾਨ ਕਰਨ ਵਾਲਾ ਸਾਬਤ ਹੋਵੇਗਾ, ਕਿਉਂਕਿ ਰਾਹੂ ਤੁਹਾਡੇ ਚੰਦਰ ਰਾਸ਼ੀ ਦੇ ਗਿਆਰ੍ਹਵੇਂ ਘਰ ਦੇ ਵਿੱਚ ਮੌਜੂਦ ਹੋਵੇਗਾ। ਇਸ ਹਫ਼ਤੇ ਤੁਹਾਨੂੰ ਪੈਸੇ ਦੀ ਬਚਤ ਕਰਨ ਦੇ ਵਿੱਚ ਆਪਣੇ ਪਰਿਵਾਰ ਵਾਲਿਆਂ ਦਾ ਸਾਥ ਮਿਲ ਜਾਵੇਗਾ। ਇਸ ਹਫ਼ਤੇ ਤੁਹਾਡੇ ਮਾਤਾ-ਪਿਤਾ ਤੁਹਾਡੇ ਕਿਸੇ ਕੰਮ ਦੇ ਕਾਰਨ ਤੁਹਾਡੇ ਉੱਤੇ ਮਾਣ ਮਹਿਸੂਸ ਕਰ ਸਕਦੇ ਹਨ।
ਇਸ ਨਾਲ ਪਰਿਵਾਰਕ ਵਾਤਾਵਰਨ ਤੁਹਾਡਾ ਬਹੁਤ ਹੀ ਖੁਸ਼ਮਈ ਹੋ ਜਾਵੇਗਾ। ਜਿਸ ਦੀ ਤੁਹਾਨੂੰ ਲੰਮੇ ਸਮੇਂ ਤੋਂ ਇੱਛਾ ਸੀ, ਉਹ ਤੁਹਾਨੂੰ ਪ੍ਰਾਪਤ ਹੋਵੇਗਾ। ਇਸ ਹਫ਼ਤੇ ਕੈਰੀਅਰ ਵਿੱਚ ਤੁਹਾਨੂੰ ਸਥਿਤੀ ਤੇ ਕਿਸਮਤ ਸਾਥ ਦੇਵੇਗੀ। ਇਸ ਗੱਲ ਨੂੰ ਦਰਸਾਉਂਦਾ ਹੈ ਕਿ ਇਸ ਸਮੇਂ ਦੌਰਾਨ ਤੁਹਾਨੂੰ ਆਪਣੇ ਸੀਨੀਅਰ ਅਧਿਕਾਰੀਆਂ ਤੋਂ ਬਹੁਤ ਹੀ ਸਹਿਯੋਗ ਪ੍ਰਾਪਤ ਹੋਵੇਗਾ। ਤੁਹਾਡੀ ਰਾਸ਼ੀ ਦੇ ਸਿਤਾਰੇ ਅਤੇ ਗ੍ਰਹਿ ਇਸ ਵੱਲ ਇਸ਼ਾਰਾ ਕਰ ਰਹੇ ਹਨ ਕਿ ਕਈ ਵਿਦਿਆਰਥੀਆਂ ਦੇ ਲਈ ਇਹ ਹਫ਼ਤਾ ਇਕੱਲੇਪਣ ਗੁਜ਼ਾਰਨ ਵਾਲਾ ਹੈ। ਅਜਿਹੇ ਵਿੱਚ ਤੁਸੀਂ ਆਪਣੇ ਪਾਲਤੂ ਪਸ਼ੂ ਦੇ ਨਾਲ ਸਮਾਂ ਬਿਤਾ ਕੇ ਜਾਂ ਜਾਂ ਪਰਿਵਾਰ ਦੇ ਕਿਸੇ ਮੈਂਬਰ ਨਾਲ ਗੱਲਬਾਤ ਕਰਦੇ ਹੋਏ ਇਸ ਸਮੱਸਿਆ ਤੋਂ ਛੁਟਕਾਰਾ ਪਾ ਸਕਦੇ ਹੋ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਸ਼ੁੱਕਰਵਾਰ ਨੂੰ ਕਿਸੇ ਬਜ਼ੁਰਗ ਔਰਤ ਨੂੰ ਦਹੀਂ ਚੌਲ ਖਵਾਓ। ਅਗਲੀ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫ਼ਤੇ ਇਹਨਾਂ ਨਕਾਰਾਤਮਿਕ ਨੂੰ ਆਪਣੇ ਹਾਵੀ ਨਾ ਹੋਣ ਦਿਓ। ਜਿੰਨਾ ਸੰਭਵ ਹੋਵੇ ਆਪਣੇ ਆਪ ਤੇ ਤਰੋ ਤਾਜ਼ਾ ਰੱਖਣ ਦੇ ਲਈ ਆਰਾਮ ਦਿਓ। ਇਸ ਨਾਲ ਸਿਰਫ ਤੁਸੀਂ ਵਧੀਆ ਅਤੇ ਰਚਨਾਤਮਕ ਤਰੀਕੇ ਦੇ ਨਾਲ ਸੋਚ ਸਕੋਗੇ, ਬਲਕਿ ਤੁਹਾਡੀ ਸਿਹਤ ਦੇ ਨਾਲ ਤੁਹਾਡੇ ਕਾਰਜ ਸਮਰੱਥਾ ਦੇ ਵਿੱਚ ਸੁਧਾਰ ਹੋਵੇਗਾ। ਕੇਤੂ ਦੇ ਤੁਹਾਡੇ ਚੰਦਰ ਰਾਸ਼ੀ ਦੇ ਚੌਥੇ ਘਰ ਵਿੱਚ ਮੌਜੂਦ ਹੋਣ ਕਾਰਨ ਤੁਸੀਂ ਇਹ ਬਹੁਤ ਸਾਰੇ ਤੁਸੀਂ ਬਹੁਤ ਸਾਰੇ ਫੈਸਲੇ ਚੰਗੇ ਢੰਗ ਨਾਲ ਕਰ ਸਕੋਗੇ। ਇਸ ਹਫ਼ਤੇ ਭੁੱਲ ਕੇ ਵੀ ਕਿਸੇ ਨੂੰ ਪੈਸੇ ਉਧਾਰ ਨਾ ਦਿਓ। ਜੇਕਰ ਕਿਸੇ ਨਾਲ ਅਜਿਹਾ ਕਰਨਾ ਜ਼ਰੂਰੀ ਹੈ, ਉਧਾਰ ਦੇਣ ਵਾਲੇ ਨਾਲ ਲਿਖਤ ਵੀ ਜ਼ਰੂਰ ਕਰੋ ਤਾਂ ਕਿ ਉਹ ਪੈਸਾ ਤੁਹਾਨੂੰ ਵਾਪਸ ਮਿਲ ਸਕੇ। ਅਜਿਹਾ ਕਰਕੇ ਤੁਸੀਂ ਖੁਦ ਨੂੰ ਕਈ ਪ੍ਰਕਾਰ ਦੇ ਨੁਕਸਾਨ ਤੋਂ ਬਚਾ ਸਕਦੇ ਹੋ। ਜੇਕਰ ਤੁਸੀਂ ਵਿਆਹ ਦੇ ਯੋਗ ਹੋ, ਤੁਹਾਡਾ ਰਿਸ਼ਤਾ ਕਿਤੇ ਜੁੜਿਆ ਹੋਇਆ ਸੀ, ਤਾਂ ਸੰਭਵ ਹੈ ਕਿ ਕਿਸੇ ਕਾਰਨ ਜ਼ਿਆਦਾ ਰਿਸ਼ਤਾ ਟੁੱਟ ਸਕਦਾ ਹੈ। ਇਸ ਵਿੱਚ ਕੁਝ ਪਰੇਸ਼ਾਨੀ ਆ ਸਕਦੀ ਹੈ। ਇਸ ਹਫ਼ਤੇ ਤੁਹਾਨੂੰ ਆਪਣੀਆਂ ਯੋਜਨਾਵਾਂ ਅਤੇ ਨੀਤੀਆਂ ਦੇ ਵਿਚਾਰ ਕਰਦੇ ਹੋਏ ਦਿਨਾਂ ਵਿੱਚ ਸੁਧਾਰ ਕਰਨਾ ਪੈ ਸਕਦਾ ਹੈ, ਕਿਉਂਕਿ ਇਸ ਦੌਰਾਨ ਤੁਹਾਡੇ ਕੰਮ ਦੇ ਨਤੀਜੇ ਮੁਨਾਫੇ ਅਨੁਸਾਰ ਹੋਣਗੇ, ਪਰੰਤੂ ਤੁਹਾਡੇ ਮਨ ਵਿੱਚ ਜ਼ਿਆਦਾ ਪੈਸਾ ਕਮਾਉਣ ਦੀ ਇੱਛਾ ਵੀ ਹੋ ਸਕਦੀ ਹੈ। ਇਸ ਹਫ਼ਤੇ ਆਪਣੇ ਗੁਰੂਆਂ ਦੇ ਗਿਆਨ ਦਾ ਲਾਭ ਲਓ, ਉਹਨਾਂ ਦਾ ਸਹਿਯੋਗ ਪ੍ਰਾਪਤ ਕਰੋ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਸੋਮਵਾਰ ਨੂੰ ਕਿਸੇ ਬਜ਼ੁਰਗ ਔਰਤ ਨੂੰ ਦੁੱਧ ਦਾਨ ਕਰੋ। ਅਗਲੀ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਲਈ ਬ੍ਰਹਿਸਪਤੀ ਮਹਾਰਾਜ ਤੁਹਾਡੀ ਚੰਦਰ ਰਾਸ਼ੀ ਦੇ ਦਸਵੇਂ ਦਸਵੇਂ ਘਰ ਵਿੱਚ ਹਨ। ਅਜਿਹੇ ਵਿੱਚ ਇਸ ਹਫ਼ਤੇ ਸਿਹਤ ਦੇ ਲਿਹਾਜ਼ ਦੇ ਨਾਲ ਸਾਰੀਆਂ ਸਥਿਤੀਆਂ ਪੂਰੀ ਤਰ੍ਹਾਂ ਤੁਹਾਡੇ ਪੱਖ ਵਿੱਚ ਹਨ। ਇਸ ਤਰ੍ਹਾਂ ਤੁਸੀਂ ਇੱਕ ਚੰਗੀ ਸਿਹਤਮੰਦ ਜ਼ਿੰਦਗੀ ਦਾ ਆਨੰਦ ਲੈ ਸਕਦੇ ਹੋ। ਇਸ ਦੇ ਨਾਲ ਹੀ ਰਾਸ਼ੀ ਦੇ ਬਜ਼ੁਰਗ ਜਾਤਕਾਂ ਨੂੰ ਇਸ ਦੌਰਾਨ ਗੋਡਿਆਂ ਅਤੇ ਹੱਥਾਂ ਦੀ ਪ੍ਰੋਬਲਮ ਹੋ ਸਕਦੀ ਹੈ। ਇਸ ਪੂਰੇ ਹੀ ਹਫ਼ਤੇ ਕਿਸਮਤ ਤੁਹਾਡੇ ਪੱਖ ਵਿੱਚ ਹੈ। ਇਸ ਲਈ ਤੁਹਾਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਕਿਸੇ ਵੀ ਕੰਮ ਦੇ ਵਿੱਚ ਬੇਵਜ੍ਹਾ ਜਲਦਬਾਜ਼ੀ ਨਾ ਦਿਖਾਓ, ਧੀਰਜ ਰੱਖੋ, ਕਿਉਂਕਿ ਕੇਤੂ ਗ੍ਰਹਿ ਤੁਹਾਡੀ ਚੰਦਰ ਰਾਸ਼ੀ ਦੇ ਦੂਜੇ ਘਰ ਵਿੱਚ ਮੌਜੂਦ ਹੋਵੇਗਾ।
ਇਸ ਲਈ ਆਪਣਾ ਪੈਸਾ ਧਿਆਨ ਦੇ ਨਾਲ ਨਿਵੇਸ਼ ਕਰੋ। ਤੁਹਾਡੀ ਅਤੇ ਬਾਕੀ ਮੈਂਬਰਾਂ ਦੇ ਵਿਚਕਾਰ ਮਤਭੇਦ ਹੋ ਸਕਦਾ ਹੈ, ਜਿਸ ਤੋਂ ਬਾਅਦ ਤੁਹਾਡੇ ਪਰਿਵਾਰ ਵਾਲੇ ਕਿਸੇ ਛੋਟੀ ਗੱਲ ਨੂੰ ਲੈ ਕੇ ਤੁਹਾਡੇ ਨਾਲ ਨਾਰਾਜ਼ ਹੋ ਸਕਦੇ ਹਨ। ਇਸ ਲਈ ਜੇਕਰ ਤੁਸੀਂ ਉਹਨਾਂ ਨੂੰ ਇਸ ਮੌਕੇ ਦਾ ਇਸ ਦਾ ਮੌਕਾ ਨਹੀਂ ਦਿਓਗੇ ਤਾਂ ਗੱਲ ਆਪਣੇ ਆਪ ਸੁਲਝ ਜਾਵੇਗੀ। ਇਸ ਰਾਸ਼ੀ ਦੇ ਜਾਤਕ ਜਿਹੜੇ ਸਰਕਾਰੀ ਨੌਕਰੀ ਦੇ ਨਾਲ ਜੁੜੇ ਹਨ, ਉਹਨਾਂ ਨੂੰ ਇਸ ਹਫ਼ਤੇ ਤਰੱਕੀ ਅਤੇ ਆਮਦਨ ਦੇ ਵਿੱਚ ਵਾਧੇ ਦੇ ਨਾਲ-ਨਾਲ ਮਨ ਚਾਹਿਆ ਤਬਾਦਲਾ ਪ੍ਰਾਪਤ ਹੋ ਸਕਦਾ ਹੈ। ਅਜਿਹੀ ਸਥਿਤੀ ਵਿੱਚ ਆਪਣੇ ਆਪ ਨੂੰ ਸਿਰਫ ਆਪਣੇ ਟੀਚਿਆਂ ਵੱਲ ਵਧਣ ਦੇ ਲਈ ਪ੍ਰੇਰਿਤ ਕਰੋ। ਇਸ ਹਫ਼ਤੇ ਕਿਸੇ ਪ੍ਰਕਾਰ ਦਾ ਕੋਈ ਆਰਥਿਕ ਨੁਕਸਾਨ ਤੁਹਾਡੀ ਪੜ੍ਹਾਈ ਤੇ ਨਕਾਰਾਤਮਕ ਪ੍ਰਭਾਵ ਪਾ ਸਕਦਾ ਹੈ। ਇਸ ਹਫ਼ਤੇ ਜਿਹੜਾ ਤੁਸੀਂ ਉਪਾਅ ਕਰਨਾ ਹੈ ਜੀ, ਹਰ ਰੋਜ਼ ਗਿਆਰਾਂ ਵਾਰ ਓਮ ਸੋਹਰੇ ਨਮੇ ਮੰਤਰ ਦਾ ਜਾਪ ਕਰੋ। ਅਗਲੀ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਲਈ ਕੇਤੂ ਮਹਾਰਾਜ ਤੁਹਾਡੀ ਚੰਦਰ ਰਾਸ਼ੀ ਦੇ ਪਹਿਲੇ ਲਗਨ ਦੇ ਵਿੱਚ ਮੌਜੂਦ ਹਨ। ਇਸ ਲਈ ਇਸ ਹਫ਼ਤੇ ਤੁਹਾਡੀ ਵਾਰ-ਵਾਰ ਖਾਣ ਦੀ ਆਦਤ ਤੁਹਾਨੂੰ ਪਰੇਸ਼ਾਨ ਕਰ ਸਕਦੀ ਹੈ। ਇਸ ਲਈ ਇਸ ਗੱਲ ਨੂੰ ਸਮਝੋ ਕਿ ਤੁਹਾਨੂੰ ਸੁਣ-ਸੁਣ ਕੇ ਕਰਨਾ ਤੁਹਾਡੇ ਸ਼ੌਂਕ ਦੇ ਲਈ ਚੰਗਾ ਹੋਵੇਗਾ, ਪਰੰਤੂ ਤੁਹਾਡੀ ਸਿਹਤ ਖਰਾਬ ਕਰਨ ਦੇ ਲਈ ਕਾਫੀ ਜ਼ਿਆਦਾ ਹੋ ਜਾਵੇਗਾ। ਅਜਿਹੇ ਵਿੱਚ ਇਸ ਹਫ਼ਤੇ ਤੁਹਾਨੂੰ ਜ਼ਿਆਦਾ ਕੈਲਰੀ ਦੀਆਂ ਚੀਜ਼ਾਂ ਖਾਣ ਤੋਂ ਬਚਣਾ ਹੈ। ਇਸ ਹਫ਼ਤੇ ਰਾਹੂ ਗ੍ਰਹਿ ਤੁਹਾਡੀ ਚੰਦਰ ਰਾਸ਼ੀ ਦੇ ਸੱਤਵੇਂ ਘਰ ਦੇ ਵਿੱਚ ਹਨ। ਤੁਸੀਂ ਜਲਦੀ ਧਨ ਕਮਾਉਣ ਦੇ ਲਈ ਕਿਸੇ ਪ੍ਰਕਾਰ ਦਾ ਸ਼ਾਰਟਕਟ ਨਾ ਅਪਣਾਓ, ਜਿਸ ਨਾਲ ਤੁਹਾਨੂੰ ਕੋਈ ਨੁਕਸਾਨ ਨਾ ਹੋ ਸਕੇ। ਇਸ ਦੇ ਨਤੀਜੇ ਵਜੋਂ ਤੁਹਾਡੀ ਇਮੇਜ ਨੂੰ ਨੁਕਸਾਨ ਨਾ ਹੋ ਸਕੇ। ਇਸ ਹਫ਼ਤੇ ਤੁਸੀਂ ਦਾਨ ਪੁੰਨ ਕਰਦੇ ਰਹਿਣਾ ਹੈ, ਜਿਸ ਕਾਰਨ ਤੁਸੀਂ ਪਰਿਵਾਰ ਦੇ ਨਾਲ ਧਾਰਮਿਕ ਪਰ ਧਾਰਮਿਕ ਪ੍ਰੋਗਰਾਮ ਕਰਵਾਉਣ ਦਾ ਫੈਸਲਾ ਵੀ ਕਰ ਸਕਦੇ ਹੋ। ਇਸ ਨਾਲ ਤੁਸੀਂ ਅਤੇ ਤੁਹਾਡੇ ਪਰਿਵਾਰ ਨੂੰ ਸ਼ਾਂਤੀ ਮਹਿਸੂਸ ਹੋਵੇਗੀ, ਮਨ ਵਿੱਚ ਸਕਾਰਾਤਮਕ ਵਿਚਾਰ ਪੈਦਾ ਹੋਣਗੇ। ਜੇਕਰ ਤੁਸੀਂ ਆਪਣੇ ਰੁਕੇ ਹੋਏ ਕੰਮ ਨੂੰ ਕਰਨ ਬਾਰੇ ਸੋਚ ਰਹੇ ਹੋ ਤਾਂ ਉਸ ਦੇ ਲਈ ਇਹ ਹਫ਼ਤਾ ਥੋੜ੍ਹਾ ਜਿਹਾ ਆਤਮਿਕ ਰਹਿਣ ਵਾਲਾ ਹੈ, ਕਿਉਂਕਿ ਤੁਹਾਨੂੰ ਇਸ ਹਫ਼ਤੇ ਪਹਿਲਾਂ ਦੇ ਅਧੂਰੇ ਕੰਮਾਂ ਨੂੰ ਸ਼ੁਰੂ ਕਰਨ ਵਿੱਚ ਮੁਸ਼ਕਲਾਂ ਆ ਸਕਦੀਆਂ ਹਨ। ਇਸ ਕਾਰਨ ਤੁਹਾਡਾ ਮਨੋਬਲ ਵੀ ਪ੍ਰਭਾਵਿਤ ਹੋ ਸਕਦਾ ਹੈ। ਅਜਿਹੀ ਸਥਿਤੀ ਵਿੱਚ ਉਹਨਾਂ ਦੇ ਖੇਤਰਾਂ ਦੇ ਵਿੱਚ ਅੱਗੇ ਵਧਣਾ ਉਚਿਤ ਹੋਵੇਗਾ ਜਿਸ ਵਿੱਚ ਤੁਹਾਡੀ ਆਪਣੀ ਦਿਲਚਸਪੀ ਹੈ। ਇਸ ਲਈ ਇਸ ਹਫ਼ਤੇ ਆਪਣੇ ਦਿਲ ਅਤੇ ਦਿਮਾਗ ਦੀ ਗੱਲ ਸੁਣਦੇ ਰਹੋ। ਕੈਰੀਅਰ ਲਈ ਸਹੀ ਚੋਣ ਕਰੋ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਕਿ ਵਿਸ਼ਨੂੰ ਜੀ ਦਾ ਪਾਠ ਕਰੋ। ਅਗਲੀ ਰਾਸ਼ੀ ਹੈ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫ਼ਤੇ ਸਿਹਤ ਨੂੰ ਲੈ ਕੇ ਤੁਹਾਨੂੰ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ। ਇਸ ਲਈ ਯੋਗ ਕਸਰਤ ਨੂੰ ਨਿਯਮਤ ਰੂਪ ਨਾਲ ਅਪਣਾਓ ਅਤੇ ਚੰਗੀ ਸਿਹਤ ਦਾ ਆਨੰਦ ਲਓ। ਸਿਹਤ ਦੇ ਪ੍ਰਤੀ ਤੁਹਾਡੀ ਸਾਵਧਾਨੀ ਤੁਹਾਨੂੰ ਵਰਤਣੀ ਚਾਹੀਦੀ ਹੈ, ਨਹੀਂ ਤਾਂ ਤੁਹਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸ਼ਨੀ ਮਹਾਰਾਜ ਸ਼ਨੀ ਮਹਾਰਾਜ ਤੁਹਾਡੀ ਚੰਦਰ ਰਾਸ਼ੀ ਦੇ ਪੰਜਵੇਂ ਘਰ ਦੇ ਵਿੱਚ ਮੌਜੂਦ ਹਨ। ਇਹ ਹਫ਼ਤਾ ਤੁਹਾਡੇ ਲਈ ਚੰਗੀ ਕਿਸਮਤ ਲੈ ਕੇ ਆਵੇਗਾ, ਜਿਸ ਦੇ ਕਾਰਨ ਤੁਸੀਂ ਆਮ ਨਾਲੋਂ ਕੋਈ ਆਮ ਨਾਲੋਂ ਕਈ ਗੁਣਾ ਜ਼ਿਆਦਾ ਕਮਾਉਂਦੇ ਹੋਏ ਦਿਖਾਈ ਦੇਵੋਗੇ। ਇਸ ਮਾਤਾ ਲਕਸ਼ਮੀ ਤੁਹਾਡੇ ਉੱਤੇ ਆਪਣੇ ਆਸ਼ੀਰਵਾਦ ਦੀ ਵਰਖਾ ਕਰ ਰਹੀ ਹੈ, ਇਸ ਲਈ ਤੁਹਾਨੂੰ ਵੀ ਪੈਸੇ ਦੀ ਲੋੜੀਂਦਾ ਮਹੱਤਤਾ ਖੁਸ਼ੀ ਨੂੰ ਬੜਾ ਖੁਸ਼ੀ ਖੁਸ਼ੀ ਮਿਲੇਗੀ। ਇਸ ਹਫ਼ਤੇ ਤੁਹਾਨੂੰ ਸਮਾਜ ਵਿੱਚ ਮਾਨ ਸਨਮਾਨ ਮਿਲੇਗਾ। ਹਾਲਾਂਕਿ ਇਸ ਹਫ਼ਤੇ ਦੇ ਦੌਰਾਨ ਤੁਹਾਡੇ ਭੈਣ ਭਰਾ ਦੀ ਸਿਹਤ ਖਰਾਬ ਹੋ ਸਕਦੀ ਹੈ, ਜਿਸ ਤੇ ਤੁਹਾਨੂੰ ਕੁਝ ਪੈਸਾ ਖਰਚ ਕਰਨਾ ਪੈ ਸਕਦਾ ਹੈ, ਪਰੰਤੂ ਇਸ ਸਮੇਂ ਦੌਰਾਨ ਤੁਸੀਂ ਆਪਣੀਆਂ ਸਭ ਆਪਣੀਆਂ ਸਭ ਪਰਿਵਾਰਕ ਜ਼ਿੰਮੇਵਾਰੀਆਂ ਦਾ ਧਿਆਨ ਰੱਖੋਗੇ, ਜਿਸ ਕਾਰਨ ਘਰ ਵਿੱਚ ਤੁਹਾਨੂੰ ਮਾਣ ਸਨਮਾਨ ਮਿਲੇਗਾ। ਨੌਕਰੀ ਪੇਸ਼ਾ ਕਰਨ ਵਾਲੇ ਲੋਕਾਂ ਨੂੰ ਹਫ਼ਤੇ ਵਿੱਚ ਦਫ਼ਤਰ ਵਿੱਚ ਇੱਧਰ ਉੱਧਰ ਦੀਆਂ ਗੱਲਾਂ ਕਰਨ ਤੋਂ ਬਚਣਾ ਚਾਹੀਦਾ ਹੈ, ਨਹੀਂ ਤਾਂ ਉਹ ਖੁਦ ਨੂੰ ਕਾਰਜ ਸਥਾਨ ਦੀ ਰਾਜਨੀਤੀ ਵਿੱਚ ਫਸਾ ਲੈਣਗੇ, ਜਿਸ ਨਾਲ ਉਹਨਾਂ ਦੀ ਇਮੇਜ ਖਰਾਬ ਹੋ ਜਾਵੇਗੀ। ਇਸ ਲਈ ਤੁਹਾਨੂੰ ਚਾਹੀਦਾ ਹੈ ਕਿ ਆਪਣੇ ਸਮੇਂ ਦਾ ਉਪਯੋਗ ਕਰੋ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਸ਼ੁੱਕਰਵਾਰ ਦੇ ਦਿਨ ਮਾਤਾ ਲਕਸ਼ਮੀ ਜੀ ਦੀ ਪੂਜਾ ਕਰੋ। ਅਗਲੀ ਰਾਸ਼ੀ ਹੈ ਜੀ ਵ੍ਰਿਸ਼ਕ ਰਾਸ਼ੀ। ਵ੍ਰਿਸ਼ਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਹਫ਼ਤਾ ਬ੍ਰਹਿਸਪਤੀ ਮਹਾਰਾਜ ਤੁਹਾਡੀ ਚੰਦਰ ਰਾਸ਼ੀ ਦੇ ਸੱਤਵੇਂ ਘਰ ਦੇ ਵਿੱਚ ਹਨ। ਅਜਿਹੇ ਵਿੱਚ ਇਸ ਹਫ਼ਤੇ ਤੁਸੀਂ ਆਪਣੇ ਗੁਆਚੀ ਤਾਕਤ ਅਤੇ ਸਕਾਰਾਤਮਕਤਾ ਨੂੰ ਮੋੜ ਸਕਦੇ ਹੋ। ਇਸ ਲਈ ਤੁਸੀਂ ਆਪਣੀ ਊਰਜਾ ਨੂੰ ਸਹੀ ਦਿਸ਼ਾ ਵਿੱਚ ਵਰਤੋ ਅਤੇ ਇਸ ਤੋਂ ਚੰਗਾ ਲਾਭ ਉਠਾਓ, ਨਹੀਂ ਤਾਂ ਇਸ ਹਫ਼ਤੇ ਵਾਧੂ ਕੰਮ ਦਾ ਬੋਝ ਤੁਹਾਡੇ ਉੱਤੇ ਪੈ ਜਾਵੇਗਾ। ਇਸ ਨਾਲ ਤੁਹਾਨੂੰ ਮਾਨਸਿਕ ਤਣਾਅ ਵੀ ਹੋ ਸਕਦਾ ਹੈ। ਰਾਹੂ ਤੁਹਾਡੀ ਚੰਦਰ ਰਾਸ਼ੀ ਦੇ ਪੰਜਵੇਂ ਘਰ ਦੇ ਵਿੱਚ ਮੌਜੂਦ ਹੋਣ ਦੇ ਨਤੀਜੇ ਵਜੋਂ ਅਗਲਾ ਹਫ਼ਤਾ ਨਿਵੇਸ਼ ਦੇ ਲਿਹਾਜ਼ ਨੂੰ ਬਹੁਤ ਚੰਗਾ ਬਣ ਜਾਵੇਗਾ, ਕਿਉਂਕਿ ਇਹ ਸੰਭਾਵਨਾ ਤੁਹਾਡੇ ਵੱਲੋਂ ਕੀਤੇ ਗਏ ਨਿਵੇਸ਼ ਤੁਹਾਡੀ ਵਿੱਤੀ ਸਥਿਤੀ ਵਿੱਚ ਨੁਕਸਾਨ ਪਹੁੰਚਾ ਸਕਦੇ ਹਨ। ਇਸ ਲਈ ਆਪਣੇ ਦੋਸਤਾਂ ਅਤੇ ਸੰਬੰਧੀਆਂ ਦੇ ਨਾਲ ਆਪਣੇ ਆਰਥਿਕ ਕੰਮ ਨੂੰ ਕਰਕੇ ਪੈਸੇ ਦੇ ਨਾਲ ਜੁੜੀ ਹਰ ਗੱਲ ਨੂੰ ਸਾਂਝੀ ਕਰ ਪਾਓਗੇ। ਤੁਹਾਡੇ ਪੈਸੇ ਉਧਾਰ ਲੈਣ ਦੀ ਮੰਗ ਕਰਦੇ ਹੋਏ ਤੁਹਾਡਾ ਆਰਥਿਕ ਬਜਟ ਵਿਗੜ ਸਕਦਾ ਹੈ। ਇਸ ਹਫ਼ਤੇ ਤੁਹਾਨੂੰ ਕਈ ਛੋਟੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਹ ਹਫ਼ਤਾ ਤੁਹਾਡੇ ਲਈ ਕਈ ਨਵੀਆਂ ਉਪਲਬਧੀਆਂ ਵੀ ਲੈ ਕੇ ਆਵੇਗਾ। ਅਗਲੀ ਰਾਸ਼ੀ ਹੈ ਜੀ ਧਨ ਰਾਸ਼ੀ। ਧਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਰਾਹੂ ਮਹਾਰਾਜ ਤੁਹਾਡੀ ਚੰਦਰ ਰਾਸ਼ੀ ਦੇ ਚੌਥੇ ਘਰ ਵਿੱਚ ਮੌਜੂਦ ਹੋਣਗੇ। ਅਜਿਹੇ ਵਿੱਚ ਤੁਹਾਨੂੰ ਇਸ ਹਫ਼ਤੇ ਕਈ ਮਹੱਤਵਪੂਰਨ ਫੈਸਲੇ ਲੈਣੇ ਹੋਣਗੇ, ਜਿਸ ਦੇ ਚੱਲਦੇ ਤੁਹਾਨੂੰ ਤਣਾਅ ਅਤੇ ਬੇਚੈਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਜਿਹੇ ਵਿੱਚ ਆਪਣੇ ਦਿਮਾਗ ਅਤੇ ਸੋਚ 'ਤੇ ਕਾਬੂ ਰੱਖੋ ਅਤੇ ਜੇਕਰ ਕੋਈ ਫੈਸਲਾ ਕਰਨ ਵਿੱਚ ਸਮੱਸਿਆ ਆ ਰਹੀ ਹੈ ਤਾਂ ਕਿਸੇ ਵੱਡੇ ਦੀ ਮਦਦ ਲਓ। ਇਸ ਹਫ਼ਤੇ ਤੁਹਾਨੂੰ ਇਹ ਸਮਝ ਵਿੱਚ ਆਵੇਗਾ ਕਿ ਸਮਝਦਾਰੀ ਨਾਲ ਕੀਤਾ ਹੋਇਆ ਨਿਵੇਸ਼ ਫਲਦਾਇਕ ਸਿੱਧ ਹੋ ਜਾਵੇਗਾ। ਇਸ ਲਈ ਤੁਹਾਨੂੰ ਇਸ ਸਮੇਂ ਦੇ ਦੌਰਾਨ ਆਪਣੀ ਸਖਤ ਮਿਹਨਤ ਦੀ ਕਮਾਈ ਨੂੰ ਸਮਝਦਾਰੀ ਦੇ ਨਾਲ ਨਿਵੇਸ਼ ਕਰਨ ਦੀ ਲੋੜ ਹੋਵੇਗੀ। ਜੇਕਰ ਤੁਹਾਨੂੰ ਇਸ ਬਾਰੇ ਕਿਸੇ ਵੀ ਤਰ੍ਹਾਂ ਦਾ ਸ਼ੱਕ ਹੈ ਤਾਂ ਤੁਸੀਂ ਆਪਣੇ ਵੱਡਿਆਂ ਦਾ, ਤਜਰਬੇਕਾਰ ਲੋਕਾਂ ਦਾ ਤਜਰਬੇਕਾਰ ਲੋਕਾਂ ਦੀ ਸਲਾਹ ਲੈ ਸਕਦੇ ਹੋ। ਘਰ ਦਾ ਕੋਈ ਬਜ਼ੁਰਗ ਜੋ ਖਰਾਬ ਸਿਹਤ ਦੇ ਕਾਰਨ ਕਾਫੀ ਸਮੇਂ ਤੋਂ ਪਰੇਸ਼ਾਨ ਸੀ, ਉਸ ਦੇ ਲਈ ਇਹ ਹਫ਼ਤਾ ਵਿਸ਼ੇਸ਼ ਉੱਤਮ ਰਹਿਣ ਵਾਲਾ ਹੈ।
ਉਸ ਨੂੰ ਆਪਣੀ ਸਿਹਤ ਦੇ ਨਾਲ ਜੁੜੀ ਕਿਸੇ ਗੰਭੀਰ ਸਮੱਸਿਆ ਤੋਂ ਲੰਮੇ ਸਮੇਂ ਤੋਂ ਛੁਟਕਾਰਾ ਮਿਲ ਸਕਦਾ ਹੈ। ਇਸ ਨਾਲ ਘਰ ਪਰਿਵਾਰ ਵਿੱਚ ਵਾਤਾਵਰਣ ਵਧੀਆ ਹੋ ਜਾਵੇਗਾ। ਨਾਲ ਹੀ ਘਰ ਵਾਲੇ ਇਕੱਠੇ ਬੈਠ ਕੇ ਰਾਤ ਨੂੰ ਭੋਜਨ ਦਾ ਆਨੰਦ ਲੈ ਸਕਦੇ ਹਨ, ਪੁਰਾਣੀਆਂ ਚੰਗੀਆਂ ਯਾਦਾਂ ਨੂੰ ਸਾਂਝਾ ਕਰ ਸਕਦੇ ਹਨ। ਅਗਲੀ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸ਼ਨੀ ਦੇਵ ਤੁਹਾਡੀ ਚੰਦਰ ਰਾਸ਼ੀ ਦੇ ਦੂਜੇ ਘਰ ਵਿੱਚ ਹਨ। ਇਸ ਦੇ ਨਤੀਜੇ ਵਜੋਂ ਇਸ ਹਫ਼ਤੇ ਤੁਹਾਨੂੰ ਆਪਣੇ ਰੁਝੇਵਿਆਂ ਵਿੱਚੋਂ ਕੁਝ ਸਮਾਂ ਕੱਢ ਕੇ ਪਰਿਵਾਰ ਦੇ ਮੈਂਬਰਾਂ ਅਤੇ ਰਿਸ਼ਤੇਦਾਰਾਂ ਦੇ ਨਾਲ ਖੁਸ਼ੀ ਦੇ ਕੁਝ ਪਲ ਬਿਤਾਉਣ ਦੀ ਲੋੜ ਹੈ। ਇਸ ਨਾਲ ਤੁਹਾਡੀ ਸਿਹਤ 'ਤੇ ਸਕਾਰਾਤਮਕ ਪ੍ਰਭਾਵ ਪੈਣ ਦੀ ਸੰਭਾਵਨਾ ਹੋਵੇਗੀ। ਬ੍ਰਹਿਸਪਤੀ ਗ੍ਰਹਿ ਦੀ ਤੁਹਾਡੀ ਚੰਦਰ ਰਾਸ਼ੀ ਦੇ ਪੰਜਵੇਂ ਘਰ ਵਿੱਚ ਮੌਜੂਦ ਹੋਣ ਦੇ ਨਤੀਜੇ ਵਜੋਂ ਇਹ ਹਫ਼ਤਾ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇਗਾ। ਹਾਲਾਂਕਿ ਇਸ ਦੌਰਾਨ ਤੁਹਾਨੂੰ ਆਪਣੀ ਇਸ ਹਫ਼ਤੇ ਘਰ ਪਰਿਵਾਰ ਵਿੱਚ ਕਿਸੇ ਪ੍ਰਕਾਰ ਦੇ ਝਗੜੇ ਦੀ ਸਥਿਤੀ ਵੀ ਪੈਣ ਦੀ ਸੰਭਾਵਨਾ ਹੈ, ਕਿਉਂਕਿ ਅਜਿਹਾ ਨਾ ਕਰਨਾ ਦੂਜਿਆਂ ਦੇ ਸਾਹਮਣੇ ਤੁਹਾਡੀ ਇਮੇਜ ਖਰਾਬ ਝਗੜੇ ਦੀ ਸਥਿਤੀ ਵਿੱਚ ਪੈਣ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਅਜਿਹਾ ਨਾ ਕਰਨ ਨਾਲ ਦੂਜਿਆਂ ਦੇ ਸਾਹਮਣੇ ਤੁਹਾਡੀ ਇਮੇਜ ਖਰਾਬ ਹੋ ਸਕਦੀ ਹੈ। ਇਸ ਲਈ ਕਿਸੇ ਨਾਲ ਵੀ ਜੇਕਰ ਕੋਈ ਸਮੱਸਿਆ ਹੈ ਤਾਂ ਇਸ ਨੂੰ ਸ਼ਾਂਤੀ ਦੇ ਨਾਲ ਹੱਲ ਕਰੋ। ਇਹ ਹਫ਼ਤਾ ਤੁਹਾਡੇ ਲਈ ਸ਼ੁਭ ਨਤੀਜੇ ਲੈ ਕੇ ਆਵੇਗਾ। ਇਹਨਾਂ ਯਾਤਰਾਵਾਂ ਦੇ ਨਾਲ ਤੁਹਾਨੂੰ ਤਰੱਕੀ ਦੇ ਨਵੇਂ ਮੌਕੇ ਪ੍ਰਦਾਨ ਹੋਣਗੇ। ਹਫ਼ਤੇ ਦੇ ਪਹਿਲੇ ਹੀ ਜ਼ਿਆਦਾ ਧਿਆਨ ਲਗਾ ਕੇ ਜੇਕਰ ਪੜ੍ਹਾਈ ਕਰੋਗੇ ਕਿ ਹਾਲਾਂਕਿ ਇਸ ਦੌਰਾਨ ਤੁਹਾਡੀ ਪੜ੍ਹਾਈ ਦੇ ਨਾਲ ਨਾਲ ਆਪਣੀ ਸਿਹਤ ਵੱਲ ਵੀ ਧਿਆਨ ਦੇਣਾ ਹੋਵੇਗਾ। ਇਸ ਹਫ਼ਤੇ ਜਿਹੜਾ ਤੁਸੀਂ ਉਪਾਅ ਕਰਨਾ ਹੈ, ਵੀਰਵਾਰ ਨੂੰ ਭਗਵਾਨ ਰੁਦਰ ਦੀ ਪੂਜਾ ਕਰੋ। ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਬ੍ਰਹਿਸਪਤੀ ਦੇ ਦੇਵ ਤੁਹਾਡੀ ਚੰਦਰ ਰਾਸ਼ੀ ਦੇ ਚੌਥੇ ਘਰ ਵਿੱਚ ਮੌਜੂਦ ਹਨ। ਇਸ ਹਫ਼ਤੇ ਦੀ ਸ਼ੁਰੂਆਤ ਸਿਹਤ ਦੀ ਲਿਹਾਜ਼ ਨਾਲ ਚੰਗੇ ਤਰੀਕੇ ਨਾਲ ਹੋ ਜਾਵੇਗੀ। ਤੁਹਾਡੀ ਸਿਹਤ ਵਿੱਚ ਇਸ ਦੌਰਾਨ ਸਕਾਰਾਤਮਕ ਪਰਿਵਰਤਨ ਆਉਣਗੇ। ਤੁਸੀਂ ਇਸ ਸਮੇਂ ਜਿੰਮ ਜਾਣਾ ਸ਼ੁਰੂ ਕਰਨ ਦਾ ਫੈਸਲਾ ਕਰ ਸਕਦੇ ਹੋ। ਇਸ ਰਾਸ਼ੀ ਦੇ ਜਾਤਕਾਂ ਦੇ ਲਈ ਆਰਥਿਕ ਲਿਹਾਜ਼ ਨਾਲ ਇਹ ਹਫ਼ਤਾ ਕਾਫੀ ਚੰਗਾ ਹੈ। ਗ੍ਰਹਿਾਂ ਦੀ ਦਸ਼ਾ ਅਤੇ ਇਸ ਸਮੇਂ ਤੁਹਾਡੇ ਲਈ ਕਾਫੀ ਅਨੁਕੂਲ ਸਥਿਤੀ ਨਜ਼ਰ ਆ ਰਹੀ ਹੈ। ਅਜਿਹੇ ਵਿੱਚ ਤੁਸੀਂ ਜਾਇਦਾਦ ਜਾਂ ਜ਼ਮੀਨ ਨਾਲ ਜੁੜੇ ਕਿਸੇ ਕੋਰਟ ਕਚਹਿਰੀ ਦੇ ਮਾਮਲੇ ਵਿੱਚ ਸਫਲਤਾ ਪ੍ਰਾਪਤ ਕਰ ਸਕਦੇ ਹੋ। ਇਸ ਹਫ਼ਤੇ ਕਾਰਜ ਖੇਤਰ ਦੇ ਕੰਮ ਦੀ ਅਧਿਕਤਾ ਤੁਹਾਨੂੰ ਪਰਿਵਾਰ ਤੋਂ ਸੁੱਖ ਤੋਂ ਵਾਂਝਾ ਕਰ ਸਕਦੀ ਹੈ। ਹਾਲਾਂਕਿ ਜੇਕਰ ਤੁਸੀਂ ਆਪਣੀ ਮਾਨਸਿਕ ਤਣਾਅ ਤੋਂ ਮੁਕਤੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਘਰ ਦੇ ਮੈਂਬਰਾਂ ਦੇ ਨਾਲ ਕੁਝ ਸਮਾਂ ਬਤੀਤ ਕਰਨ ਦੀ ਲੋੜ ਹੋਵੇਗੀ। ਇਸ ਲਈ ਕੁਝ ਵੀ ਕਰਕੇ ਘਰ ਦੇ ਮੈਂਬਰਾਂ ਨੂੰ ਆਪਣੇ ਸਮਾਂ ਦਿਓ। ਇਸ ਤੋਂ ਇਲਾਵਾ ਇਸ ਹਫ਼ਤੇ ਤੁਹਾਨੂੰ ਆਮ ਨਾਲੋਂ ਘੱਟ ਮਿਹਨਤ ਕਰਨੀ ਪਵੇਗੀ। ਇਸ ਸਮੇਂ ਦੇ ਦੌਰਾਨ ਤੁਹਾਨੂੰ ਆਪਣੀ ਮਿਹਨਤ ਤੇ ਉੱਦਮ ਨਤੀਜੇ ਮਿਲਣਗੇ। ਇਸ ਨਾਲ ਤੁਹਾਡੀ ਸਥਿਤੀ ਵੀ ਬਿਹਤਰ ਹੋ ਜਾਵੇਗੀ। ਅਗਲੀ ਰਾਸ਼ੀ ਹੈ ਜੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਰਾਹੂ ਗ੍ਰਹਿ ਤੁਹਾਡੀ ਚੰਦਰ ਰਾਸ਼ੀ ਦੇ ਪਹਿਲੇ ਘਰ ਵਿੱਚ ਹਨ। ਇਸ ਦੇ ਨਤੀਜੇ ਵਜੋਂ ਇਸ ਹਫ਼ਤੇ ਆਪਣੇ ਪ੍ਰਤੀ ਦੂਜਿਆਂ ਦਾ ਨਜ਼ਰੀਆ ਵੇਖ ਕੇ ਤੁਹਾਨੂੰ ਅਜਿਹਾ ਲੱਗ ਸਕਦਾ ਹੈ ਕਿ ਕੁਝ ਵੀ ਉਮਰ ਦਰਾਜ ਹੋ ਚੁੱਕੇ ਹੋ। ਅਜਿਹੇ ਵਿੱਚ ਇਹ ਸੋਚ ਕੇ ਆਪਣਾ ਮੂਡ ਖਰਾਬ ਕਰਨ ਦੀ ਬਜਾਏ ਆਪਣੀ ਕਾਬਲੀਅਤ 'ਤੇ ਭਰੋਸਾ ਕਰੋ ਅਤੇ ਇਸ ਗੱਲ ਨੂੰ ਭੁੱਲੋ।
ਕਿ ਤੁਸੀਂ ਆਪਣੀ ਰਚਨਾਤਮਕ ਕਾਰਜਸ਼ੀਲ ਸੋਚ ਦੇ ਨਾਲ ਕੁਝ ਵੀ ਆਸਾਨੀ ਨਾਲ ਸਿੱਖ ਸਕਦੇ ਹੋ। ਤੁਹਾਨੂੰ ਕੇਵਲ ਆਪਣੀ ਸੋਚ ਸਮਝਣ ਦੀ ਸ਼ਕਤੀ ਨੂੰ ਇਸ ਵਿਸ਼ੇ ਵੱਲ ਲਗਾਉਣ ਦੀ ਜ਼ਰੂਰਤ ਹੋਵੇਗੀ। ਇਹ ਹਫ਼ਤਾ ਕਿਸੇ ਵੀ ਤਰ੍ਹਾਂ ਦੇ ਛੋਟੇ ਸਟੇਟ ਅਤੇ ਵਿੱਤੀ ਲੈਣ ਦੇ ਲਈ ਬਹੁਤ ਹੀ ਸ਼ੁਭ ਹੈ, ਕਿਉਂਕਿ ਬ੍ਰਹਿਸਪਤੀ ਗ੍ਰਹਿ ਤੁਹਾਡੀ ਚੰਦਰ ਰਾਸ਼ੀ ਦੇ ਤੀਜੇ ਘਰ ਵਿੱਚ ਹਨ। ਹਾਲਾਂਕਿ ਕਿਸੇ ਵੀ ਤਰ੍ਹਾਂ ਦੇ ਵੱਡੇ ਨਿਵੇਸ਼ ਨੂੰ ਕਰਨ ਤੋਂ ਅਜੇ ਬਚੋ। ਜੇਕਰ ਅਜਿਹਾ ਕਰਨਾ ਸੰਭਵ ਹੋਵੇ ਤਾਂ ਤੁਹਾਨੂੰ ਕਿਸੇ ਵੱਡੇ ਜਾਂ ਅਨੁਭਵ ਵਿਅਕਤੀ ਦੀ ਮਦਦ ਦੀ ਲੋੜ ਹੈ। ਇਸ ਹਫ਼ਤੇ ਤੁਸੀਂ ਮਹਿਸੂਸ ਕਰੋਗੇ ਕਿ ਘਰ ਪਰਿਵਾਰ ਦੇ ਜਿਹੜੇ ਲੋਕ ਹਨ ਸਭ ਤੋਂ ਜ਼ਿਆਦਾ ਅਹਿਮੀਅਤ ਰੱਖਦੇ ਹਨ, ਉਹਨਾਂ ਨੂੰ ਆਪਣੀ ਗੱਲ ਅਤੇ ਭਾਵਨਾਵਾਂ ਸਮਝਾਉਣ ਵਿੱਚ ਤੁਹਾਨੂੰ ਕਾਫੀ ਦਿੱਕਤ ਕਾਫੀ ਦਿੱਕਤ ਮਹਿਸੂਸ ਮਹਿਸੂਸ ਹੋ ਸਕਦੀ ਹੈ। ਇਸ ਲਈ ਬਿਹਤਰ ਹੋਵੇਗਾ ਕਿ ਤੁਸੀਂ ਸ਼ਾਂਤ ਰਹੋ ਤੇ ਕੁਝ ਸਮਾਂ ਆਪਣੇ ਆਪ ਲਈ ਕੱਢੋ। ਦੋਸਤੋ, ਇਹ ਸੀ ਹਫ਼ਤੇ ਦਾ ਰਾਸ਼ੀਫਲ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ।